ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮੋ ਨਾਰਾਇਣ ਨਮੋ ਨਾਰਾਇਣ, ਸ੍ਰੀ ਰਾਮ ਸ੍ਰੀ ਰਾਮ ਸ੍ਰੀ ਰਾਮ। ਜੈ ਹੋ ਸ੍ਰੀ ਚੰਦਰ ਭਗਵਾਨ ਕੀ ਜੈ, ਹੋ ਭੇਖ ਭਗਵਾਨ। ਨਾਰਾਇਣ ਹਰੇ ਨਮਸਤੇ ਹਰੇ ਨਮः, ਸਤਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਸੋ ਆਪਣੇ ਧੰਨ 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 ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦਾ ਜੋ ਕਿ ਪ੍ਰਕਾਸ਼ ਦਿਹਾੜਾ, ਆਗਾਜ਼ ਦਿਹਾੜਾ ਬਹੁਤ ਹੀ ਨਜ਼ਦੀਕ ਆ ਰਿਹਾ ਜੀ। ਆਪਣੇ ਇੱਕ ਸਤੰਬਰ ਨੂੰ ਉਹਨਾਂ ਦਾ ਪ੍ਰਕਾਸ਼ ਦਿਹਾੜਾ ਮਹਾਂਪੁਰਸ਼ਾਂ ਦਾ ਆ ਰਿਹਾ ਹੈ। ਉਹ ਮਹਾਂਪੁਰਸ਼ ਜਿਨ੍ਹਾਂ ਨੇ ਇੱਕ ਸੌ ਇਕਵੰਜਾ ਸਾਲ, ਡੇਢ ਸੌ ਸਾਲ ਖੁਦ ਖੁਦਾ ਗੁਰੂ ਨਾਨਕ ਦੀ ਗੋਦੀ ਵਿੱਚ ਗੁਜ਼ਾਰਿਆ। ਅੱਜ ਕੱਲ ਲੋਕ ਅਸੀਂ ਦੇਖਦੇ ਆਂਗੇ ਕਿ ਉਹਨਾਂ ਨੂੰ ਮਾੜਾ ਬੋਲੀ ਜਾਂਦੇ ਹੈਗੇ ਵੀ ਭਾਈ ਪੁੱਛਣ ਵਾਲਾ ਹੋਵੇ ਤੁਹਾਨੂੰ ਵੀ ਤੁਸੀਂ ਤੁਹਾਡਾ ਕਿੰਨਾ ਕੁ ਚੌਂਕੜਾ, ਕਿੰਨਾ ਕੁ ਨਿਤਨੇਮ ਆ। ਮਹਾਂਪੁਰਸ਼ਾਂ ਦਾ ਚੌਵੀ ਘੰਟਿਆਂ ਚੋਂ ਅਠਾਰਾਂ ਅਠਾਰਾਂ ਘੰਟਿਆਂ ਦਾ ਚੌਂਕੜਾ ਸੀਗਾ। ਅੱਜ ਕੱਲ ਮੂਰਖ ਲੋਕ, ਗਿਆਨੀ ਲੋਕ ਕਹਿੰਦੇ ਹੈਗੇ ਉਹਨਾਂ ਨੂੰ ਪੁੱਠਾ ਬੋਲਦੇ, ਗਲਤ ਬੋਲਦੇ ਹੈਗੇ। ਗੁਰੂ ਅਰਜਨ ਸਾਹਿਬ ਜੀ ਨੂੰ ਪ੍ਰਤੱਖ ਹਰ ਕਿਹਾ, ਗੁਰਬਾਣੀ 'ਚ ਲਿਖਿਆ ਗਿਆ, ਵਿਰਾਜਮਾਨ ਦਰਜ ਆ ਗੁਰਬਾਣੀ 'ਚ, ਪੰਕਤੀਆਂ ਵਿਰਾਜਮਾਨ ਨੇ, ਸੁਭਾਏਮਾਨ ਨੇ। ਗੁਰੂ ਅਰਜਨ ਪ੍ਰਤੱਖ ਹਰ, ਵੀ ਜੇ ਤੁਸੀਂ ਗੁਰੂ ਅਰਜਨ ਸਾਹਿਬ ਜੀ ਨੂੰ ਪ੍ਰਤੱਖ ਹਰ ਮੰਨਦੇ ਹੋ, ਬਾਠ ਸਾਹਿਬ ਦੀ ਧਰਤੀ ਆਪਣੇ ਹਰਮੰਦਰ ਸਾਹਿਬ ਲਾਗੇ ਉੱਥੇ ਗੁਰੂ ਅਰਜਨ ਸਾਹਿਬ ਜੀ ਦਾ ਸਥਾਨ ਬਣਿਆ ਹੋਇਆ ਹੈ।
ਸੋਲਾਂ ਸੌ ਸੋਲਾਂ ਸੌ
ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਧੂਣੇ ਦੇ ਧੂਣੇ ਸਾਹਿਬ ਦੇ ਵਿਰਾਜਮਾਨ ਸੀ, ਭਗਤੀ ਕਰ ਰਹੇ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਗਏ ਉਹਨਾਂ ਨੂੰ ਮਿਲਣ। ਬਾਬਾ ਜੀ ਦੀ ਸਮਾਧੀ ਲੱਗੀ ਪਈ। ਗੁਰੂ ਅਰਜਨ ਸਾਹਿਬ ਜੀ ਨੇ ਸੋਚਿਆ, ਵੇਖਿਆ ਵੀ ਹੁਣ ਇਹਨਾਂ ਨੂੰ ਉਠਾ ਤਾਂ ਸਕਦੇ ਨਹੀਂ ਆਪਾਂ, ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਪੰਚਮ ਪਾਤਸ਼ਾਹ ਮੇਰੇ ਪ੍ਰੀਤਮ ਉੱਥੇ ਬਾਠ ਸਾਹਿਬ ਦੀ ਧਰਤੀ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।
ਹਾਂ, ਹੈਗੇ ਉੱਤੇ ਉੱਤੇ ਪਿਆ।
ਪੰਜ ਮਹੀਨੇ ਸਤਾਈ ਦਿਨ,
ਬਣਾਵਾਂਗੇ।
ਪੰਜ ਮਹੀਨੇ ਸਤਾਈ ਦਿਨ ਗੁਰੂ ਆਪਣੇ ਅਰਜਨ ਪਾਤਸ਼ਾਹ ਜੀ ਸੁਬਾਹ ਇਸ਼ਨਾਨ ਕਰਕੇ ਆਉਂਦੇ, ਉੱਥੇ ਖੜਦੇ, ਇੰਤਜ਼ਾਰ ਕਰਦੇ ਤੇ ਸ਼ਾਮ ਨੂੰ ਆਪਣਾ ਆਪ ਹੀ ਆਰਾਮ ਕਰਨ ਲਈ ਚਲੇ ਜਾਂਦੇ।
ਇਹ ਸੀਗਾ ਮੇਰੇ ਕੋਲੇ ਪਹਿਲਾਂ ਇੱਕ ਹੋਰ ਆਇਆ, ਉਹ ਚੱਲਿਆ ਨਹੀਂ। ਬੈਂਕ 'ਚ ਗਿਆ ਸੀ ਮੈਂ ਅੱਜ, ਉਹ ਚੱਲਿਆ ਮੈਂ ਉੱਥੇ।
ਹੈ ਨਹੀਂ ਖੁੱਲ੍ਹੇ।
ਉਹ ਸਥਾਨ ਬਣਿਆ ਹੋਇਆ, ਮੌਜੂਦਾ ਸਥਾਨ ਆਪਣੇ ਬਾਠ ਸਾਹਿਬ ਦੀ ਧਰਤੀ ਤੇ ਆ। ਉੱਥੇ ਬਾਬਾ ਜੀ ਦਾ ਧੂਣਾ। ਫਿਰ ਪੰਜ ਪੰਜ ਮਹੀਨੇ ਸਤਾਈਵੇਂ ਦਿਨ ਜਦੋਂ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਸਮਾਧੀ ਖੁੱਲੀ ਤੇ ਫੇਰ ਮਤਲਬ ਕਿ ਉਹਨਾਂ ਨੇ ਆਪਣੇ ਬਰਾਬਰ ਸੱਜੇ ਪਾਸੇ ਆਪਣੇ ਸਥਾਨ ਲਵਾਇਆ ਮਹਾਂਪੁਰਸ਼ਾਂ ਦਾ, ਗੁਰੂ ਪੰਚਮ ਪਾਤਸ਼ਾਹ ਜੀ ਦਾ। ਤੇ ਕਿਉਂਕਿ ਸਾਧੂ ਸੰਤਾਂ ਦਾ ਸੁਭਾਅ ਹੁੰਦਾ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜਦੋਂ ਵੀ ਕੋਈ ਵੀ ਗੁਰੂ ਸਾਹਿਬਾਨ ਉਹਨਾਂ ਨੂੰ ਮਿਲਣ ਜਾਂਦੇ ਸੀ, ਉਹ ਪੁੱਛ ਰਹੇ ਵੀ ਕਿਹੜੀ ਬਾਣੀ ਰਚੀ, ਵੀ ਕਿਹੜੀ ਬਾਣੀ ਰਚਨਾ ਕਰ ਰਹੇ ਹੋ ਜੀ ਤੁਸੀਂ? ਉਹਨਾਂ ਨੇ ਪੁੱਛਿਆ ਜੀ ਮਹਾਰਾਜ ਕਿਹੜੀ ਬਾਣੀ ਰਚਨਾ ਕਰ ਰਹੇ ਹੋ? ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਜੀ ਸੁਖਮਨੀ ਸਾਹਿਬ ਦੇ ਉਹਨਾਂ ਨੇ ਸੋਲਾਂ ਅਸ਼ਟਪਦੀਆਂ ਮਤਲਬ ਕਿ ਮਹਾਰਾਜ ਜੀ ਨੇ ਰਚੀਆਂ ਸੀ। ਮਹਾਰਾਜ ਜੀ ਨੇ ਸੁਖਮਨੀ ਸਾਹਿਬ ਦੇ ਸੋਲਾਂ ਅਸ਼ਟਪਦੀਆਂ ਸ਼ਲੋਕ ਸੁਣਾਏ ਬਾਬਾ ਸ਼੍ਰੀ ਚੰਦ ਭਗਵਾਨ ਜੀ ਨੂੰ। ਬਾਬਾ ਸ਼੍ਰੀ ਚੰਦ ਮਹਾਰਾਜ ਕਹਿੰਦੇ ਮਹਾਰਾਜ ਨੂੰ ਪੂਰੀ ਕਰ ਦਿਓ, ਚੌਵੀ ਹਜ਼ਾਰ ਮਨੁੱਖਾ ਸਵਾਸ ਨੇ ਵੀ ਮਨੁੱਖਾ ਜੀਵਨ ਹੀ ਸਫਲ ਹੋ ਜਾਵੇ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਕੇ। ਮਹਾਰਾਜ ਪੰਚਮ ਪਾਤਸ਼ਾਹ ਕਹਿੰਦੇ ਜੀ ਹਾਂ ਵੀ ਇਹੀ ਕਰਾਂਗੇ ਅਸੀਂ, ਵੀ ਹੁਣ ਤੁਸੀਂ ਬਾਣੀ ਦਰਜ ਕਰੋ ਇਸ ਵਿੱਚ, ਅਗਲਾ ਸ਼ਲੋਕ ਤੁਸੀਂ ਲਿਖੋ।
ਭਗਵਾਨ ਸ੍ਰੀ ਚੰਦ ਮਹਾਰਾਜ ਕਹਿੰਦੇ ਵੀ ਨਹੀਂ, ਅਸੀਂ ਨਹੀਂ ਲਿਖ ਸਕਦੇ, ਵੀ ਇਹ ਹੱਕ ਸਿਰਫ ਸੋਨੂੰ ਆ, ਗੁਰਤਾ ਗੱਦੀ ਤੇ ਵਿਰਾਜਮਾਨ ਗੁਰੂ ਤੁਸੀਂ ਹੋ, ਵੀ ਇਹਦਾ ਹੱਕ ਸੋਨੂੰ ਆ, ਹੱਕ ਸੋਨੂੰ ਗੁਰੂ ਨਾਨਕ ਸਾਹਿਬ ਨੇ ਦਿੱਤਾ, ਅਸੀਂ ਗੁਰੂ ਪਿਤਾ ਦੀ ਬਰਾਬਰਤਾ ਵੀ ਨਹੀਂ ਕਰ ਸਕਦੇ, ਵੀ ਇਹ ਤੁਸੀਂ ਲਿਖੋ। ਗੁਰੂ ਅਰਜਨ ਸਾਹਿਬ ਜੀ ਦੇ ਦੋ ਤਿੰਨ ਵਾਰ ਵਾਰ-ਵਾਰ ਜ਼ੋਰ ਪਾਉਣ ਤੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਵਾਰ-ਵਾਰ ਜ਼ੋਰ ਪਾਉਣ ਤੇ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਨੇ ਕਿਹਾ ਵੀ ਸਾਡੇ ਪਿਤਾ ਜੀ ਵਾਲਾ ਸ਼ਲੋਕ ਲਿਖ ਦਿਓ, ਵੀ ਅਸੀਂ ਉਹਨਾਂ ਦੀ ਬਰਾਬਰ ਲਿਖ ਨਹੀਂ ਸਕਦੇ, ਬਾਣੀ ਦਰਜ ਨਹੀਂ ਕਰ ਸਕਦੇ। ਫਿਰ ਗੁਰੂ ਪੰਚਮ ਪਾਤਸ਼ਾਹ ਜੀ ਨੇ ਉਹਨਾਂ ਦੀ ਨਿਸ਼ਾਨੀ ਯਾਦ ਰੱਖਣ ਲਈ, ਮਤਲਬ ਆ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹੈ ਸ਼ਲੋਕ, ਪਰ ਉਹਨਾਂ ਨੇ ਸਿਹਾਰੀ ਵਿਹਾਰੀ ਦਾ ਫਰਕ ਪਾ ਕੇ ਹੈ ਭੇ ਸੱਚ ਨਾਨਕ ਹੋਸੀ ਭੇ ਸੱਚ ਕਰਤਾ, ਸਿਹਾਰੀ ਵਿਹਾਰੀ ਦਾ ਫਰਕ ਪਾਤਾ ਪੰਚਮ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਜੀ ਨੇ। ਸੋ ਜਿੰਨਾ ਪਾਤਸ਼ਾਹ ਜੀ ਨੇ ਪੰਜ ਮਹੀਨੇ ਸਤਾਈ ਦਿਨ ਇੰਤਜ਼ਾਰ ਕੀਤਾ, ਅੱਜ ਕੱਲ੍ਹ ਦੇ ਮੂਰਖ ਲੋਕ ਕੀ ਸਮਝਣਗੇ? ਪ੍ਰਤੱਖ ਹਰ ਬਣਿਆ ਗੁਰੂ ਅਰਜਨ ਪਾਤਸ਼ਾਹ ਜੀ ਨੂੰ, ਤੇ ਅੱਜ ਮੂਰਖ ਲੋਕ ਅਗਿਆਨੀ ਪੁਰਸ਼ ਬਾਬਾ ਸ੍ਰੀ ਚੰਦ ਨੂੰ ਮਾੜਾ ਬੋਲਦੇ ਨੇ, ਮੰਦਾ ਬੋਲਦੇ ਨੇ। ਵੀ ਬਾਈ ਪੁੱਛਣ ਵਾਲਾ ਹੋਵੇ ਵੀ ਤੁਸੀਂ ਕਿੰਨਾ ਕੁ ਨਿਤਨੇਮ ਕਰਦੇ ਹੋ? ਆਖੇ ਜੀ ਕੌਲ ਨਹੀਂ ਪਾਲਿਆ ਪੁੱਤਰਾਂ ਨੇ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੌ ਸੌ ਛਿਆਹਠ ਅੰਗ ਤੋਂ ਪੰਕਤੀ ਜਗਦੇ ਨੇ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋ ਕੰਨ ਮਰੱਟੀਐ। ਵੀ ਕਹਿੰਦੇ ਪੁੱਤਰਾਂ ਨੇ ਕੌਲ ਨਹੀਂ ਪਾਲਿਆ ਜੀ, ਵੀ ਉੱਥੇ ਸ਼ਬਦ ਪੁੱਤਰੀ ਵਰਤਿਆ, ਪੁੱਤਰ ਵਰਤਿਆ, ਉੱਥੇ ਬਾਬਾ ਸ਼੍ਰੀ ਚੰਦ ਜੀ ਦਾ ਨਾਮ ਦਰਜ ਆ। ਵੀ ਜਾਂ ਤਾਂ ਐ ਹੋਵੇ ਵੀ ਲਿਖਿਆ ਵੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਭਾਈ ਸ਼੍ਰੀ ਚੰਦ ਨੇ ਕੌਲ ਨਹੀਂ ਪਾਲਿਆ, ਵੀ ਨਾਂ ਤਾਂ ਨਹੀਂ ਲਿਖਿਆ ਨਾ, ਪੁੱਤਰੀ ਸ਼ਬਦ ਵਰਤਿਆ ਮਹਾਰਾਜ ਨੇ। ਪੁੱਤਰ ਤਾਂ ਆਪਾਂ ਵੀ ਆ ਗੁਰੂ ਗੋਬਿੰਦ ਸਿੰਘ ਜੀ ਦੇ। ਗੁਰੂ ਗੋਬਿੰਦ ਸਿੰਘ ਤਖਤ ਸਾਹਿਬ ਦੀ ਧਰਤੀ ਤੇ ਆ ਕੇ ਇੱਥੇ ਕਿਹਾ, ਇਨ ਪੁੱਤਰਾਂ ਕੇ ਸੀਸ ਪਰਵਾਰ ਦੀ ਸੋ ਚਾਰ ਚਾਰ ਮੂੰਹ ਤੋਂ ਕਿਆ ਪੈ ਜੀਵਤ ਕਈ ਹਜ਼ਾਰ। ਤੇ ਪੁੱਤਰ ਦੋ ਤਰ੍ਹਾਂ ਦੇ ਹੁੰਦੇ, ਇੱਕ ਨਾਦੀ ਪੁੱਤਰ, ਇੱਕ ਬਿੰਦੀ ਪੁੱਤਰ। ਨਾਦੀ ਪੁੱਤਰ ਉਹ ਹੁੰਦੇ ਜਿਹੜੇ ਸ਼ਬਦ ਤੋਂ ਪੈਦਾ ਹੁੰਦੇ ਨੇ, ਬਿੰਦੀ ਪੁੱਤਰ ਆਪਾਂ ਸਾਰੇ ਬਿੰਦੀ ਪੁੱਤਰ ਆ। ਸਰਲ ਬਿੰਦ ਤੇ ਕੀ ਅਪਸਾਰਾ, ਮਾਂ ਕੀ ਰਗਤ ਪਿਤਾ ਬਿਦ ਧਾਰਾ, ਮੂਰਤ ਸੂਰਤ ਕਰਾ ਅਪਾਰਾ, ਮਾਰੂ ਸੋਹਲੇ ਦੇ ਬਚਨ ਨੇ। ਤੇ ਵੀ ਆਪਾਂ ਕਿੰਨਾ ਕੌਲ ਕਰਦੇ, ਆਪਾਂ ਨਿਤਨੇਮ ਕਰਦੇ ਆ, ਅੰਮ੍ਰਿਤ ਵੇਲੇ ਉੱਠਦੇ ਆ, ਜਾਪ ਕਰਦੇ ਆ, ਚੌਂਕੜਾ ਮਾਰ ਕੇ ਬਹਿੰਦੇ ਆ, ਸਮਾਧੀ ਲਾਉਣੇ ਆ, ਕੋਈ ਸੇਵਾ ਸਿਮਰਨ, ਕੋਈ ਭਜਨ ਬੰਦਗੀ ਕਰਦੇ ਆ ਆਪਾਂ? ਨਾ, ਆਪਾਂ ਮੂਰਖ ਲੋਕਾਂ ਨੇ ਕਰਨਾ ਕੁਛ ਨਹੀਂ, ਬਸ ਨਿੰਦਿਆ ਕਰਨੀ ਆ ਮਹਾਂਪੁਰਸ਼ਾਂ ਦੀ। ਸੰਤ ਕਾ ਦੋਖੀ ਔਨ ਤੜਫੜਾਏ, ਜਿਉ ਜਲ ਬਿਹੂਣ ਮਛਲੀ ਤੜਫੜਾਏ। ਵੀ ਜਿਵੇਂ ਬਿਨਾਂ ਪਾਣੀ ਤੋਂ ਮਛਲੀ ਤੜਫਦੀ ਆ, ਉਵੇਂ ਤੜਫਦਾ ਸੰਤ ਕਾ ਦੋਖੀ। ਸੰਤ ਕਾ ਦੋਖੀ ਨੀਚ ਨੀਚਾਏ, ਵੀ ਨੀਵੇਂ ਤੋਂ ਵੀ ਨੀਵਾਂ ਸੰਤਾਂ ਦਾ ਦੋਖੀ ਹੈ ਜਿਹੜਾ। ਸੋ ਉਹਨਾਂ ਮਹਾਂਪੁਰਸ਼ਾਂ ਦਾ ਆਗਾਜ਼ ਦਿਹਾੜਾ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਲੰਮੇ ਸਮੇਂ ਲਈ ਉਦਾਸੀਆਂ ਤੇ ਚਲੇ ਜਾਂਦੇ ਸੀ।
ਕਰਿਆ ਕਰਿਆ ਹੁੰਦਾ ਕੋਈ ਪ੍ਰੋਬਲਮ ਆ।
ਭੈਣ ਨਾਨਕੀ ਜੀ, ਬੇਬੇ ਨਾਨਕੀ ਜੀ ਤੇ ਮਾਤਾ ਸੁਲੱਖਣੀ ਜੀ ਘਰ ਵਿੱਚ ਇਕੱਲੇ ਰਹਿ ਜਾਂਦੇ ਸੀ।
ਹੈਂ, ਆਪਾਂ ਯਾਰ ਐਡਰੈਸ ਅਪਡੇਟ ਕਰਾਇਆ।
ਇੱਕ ਦਿਨ ਬੇਬੇ ਨਾਨਕੀ ਜੀ ਨੇ ਆਖਿਆ ਕਿ ਵੀਰਾ ਵੀ ਤੁਹਾਨੂੰ ਸਾਡੀ ਫਿਕਰ ਨਹੀਂ, ਜਮਾ ਵੀ ਫਿਕਰ ਨਹੀਂ ਆਉਂਦੀ, ਭੋਰਾ ਵੀ ਫਿਕਰ ਨਹੀਂ ਕਰਦੇ ਤੁਸੀਂ ਸਾਡਾ, ਵੀ ਆਪ ਤਾਂ ਤੁਸੀਂ ਉਦਾਸੀਆਂ ਤੇ ਚਲੇ ਜਾਂਦੇ, ਵੀ ਅਸੀਂ ਪਿੱਛੋਂ ਇਕੱਲੇ ਰਹਿ ਜਾਂਦੇ ਹਾਂ।
ਇੱਕ ਨੰਬਰ ਆਪਦਾ ਕਰਾਇਆ ਵਧੀਆ।
ਫਿਰ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਦੀ ਪੁਕਾਰ ਸੁਣੀ ਤੇ ਆਪਣੇ ਪੰਦਰਾਂ ਸੌ ਇਕਵੰਜਾ ਈਸਵੀ ਭਾਦਰੋਂ ਸੁਦੀ ਨੌਮੀ ਨੂੰ ਧੰਨ ਧੰਨ ਬਾਬਾ ਸ੍ਰੀ ਚੰਦ ਸਾਹਿਬ ਜੀ ਮਹਾਰਾਜ ਜੀ ਦਾ ਆਗਾਜ਼ ਦਿਹਾੜਾ ਹੁੰਦਾ।
ਜਾਣੀ
ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਚਾਰੇ ਪਾਸੇ ਨੂਰ ਹੋ ਗਿਆ, ਦਸੇ ਦਿਸ਼ਾਂ 'ਚ ਦਿਵ ਪ੍ਰਕਾਸ਼ ਹੋ ਗਿਆ ਬਾਬਾ ਸ੍ਰੀ ਚੰਦ ਜੀ ਦਾ ਜਦੋਂ ਆਗਾਜ਼ ਹੋਇਆ।
ਨਾ ਉਹ ਸਹੀ ਆ। ਕਿੱਥੇ ਲੈ ਲੈ ਮੈਨੂੰ ਪਤਾ ਸਾਰਾ ਕੁਛ।
ਸੱਜੇ ਕੰਨ 'ਚ
ਦੇਖੀ ਬਈ ਯਾਰ ਉਹ
ਸੱਜੇ ਕੰਨ 'ਚ ਉਹਨਾਂ ਦੇ ਮਾਸ ਦਾ ਮੁੰਦਰਾ, ਸੋਹਣੀਆਂ ਭਵਰਾਨੀ ਬਵਰਾਨੀ ਜਟਾਂ, ਸੀਸ ਤੇ ਸੀਸ ਤੇ ਸੁਨਹਿਰੀ ਜਟਾਂ ਸੋਹਣੀਆਂ।
ਇਹਦਾ ਕਲੀਅਰ ਕਰ ਸਾਰਾ।
ਸੱਜੇ ਕੰਨ 'ਚ ਮਾਸ ਦਾ ਮੁੰਦਰਾ, ਸੱਜੇ ਕੰਨ 'ਚ ਮਾਸ ਦਾ ਮੁੰਦਰਾ, ਉਹ ਸੀਸ ਤੇ ਜਟਾਵਾਂ ਸੋਹਣੀਆਂ, ਸੀਸ ਤੇ ਜਟਾਵਾਂ ਸੋਹਣੀਆਂ। ਇਸੇ ਕਰਕੇ ਗਏ ਸੀ ਬਾਬੇ ਨਾਨਕ ਤੋਂ ਹੱਥ ਜੋੜ ਮੰਗਿਆ, ਮੰਗਿਆ ਏ ਬਾਬੇ ਸ੍ਰੀ ਚੰਦ ਨੂੰ।
ਬਾਹਰ ਕੱਢ।
ਬਾਬੇ ਨਾਨਕ ਤੋਂ ਹੱਥ ਜੋੜ ਮੰਗਿਆ, ਮੰਗਿਆ ਏ ਬਾਬੇ ਸ੍ਰੀ ਚੰਦ ਨੂੰ। ਰਾਤਾਂ ਜਾਗ ਕੇ ਬਰਾਗ ਬੜਾ ਕੱਟਿਆ, ਜਿਵੇਂ ਚਾਨਣੀ ਉਡੀਕਦੀ ਏ ਚੰਦ ਨੂੰ। ਦੇਖ ਮਾਂਡੀ ਵਾਲੇ, ਦੇਖ ਮਾਂਡੀ ਵਾਲੇ ਸੰਤਾਂ ਦੀ ਸਾਧਨਾ, ਸੱਚੇ ਰੱਬ ਦੇ ਵੀ ਸੀਨੇ ਵਿੱਚ ਚੀਰ ਹੋ ਗਏ।
ਇਹਦਾ ਪਾਸਵਰਡ ਕਲੀਅਰ ਕਰ।
ਜਿਹਨੂੰ ਲੱਗਿਆ, ਜਿਹਨੂੰ ਲੱਗਿਆ ਬਰਾਗ ਬਾਬੇ ਸ੍ਰੀ ਚੰਦ ਦਾ, ਫਕੀਰ ਹੋ ਗਏ ਨੇ ਜੀ ਉਹ ਫਕੀਰ ਹੋ ਗਏ।
At the rate H Baldi Singh.
ਭਾਗਾਂ ਭਰਿਆ ਦਿਨ, ਦਿਨ ਵੀਰਵਾਰ ਭਾਦਰੋਂ ਸੁਦੀ ਨੌਮੀ ਨੂੰ ਮਹਾਂਪੁਰਸ਼ਾਂ ਦਾ ਆਗਾਜ਼ ਹੁੰਦਾਗਾ।
ਖੁੱਲ ਗਿਆ। ਫੋਰਗੇਟ ਪੋਸਟ ਕਰ।
ਤੇ ਭੈਣ ਨਾਨਕੀ ਜੀ ਗੁਰੂ ਨਾਨਕ ਸਾਹਿਬ ਜੀ ਮੋਦੀਖਾਨੇ ਵਿੱਚ ਨੌਕਰੀ ਕਰਦੇ ਸੀ, ਉੱਥੇ ਗਏ ਹੋਏ ਸੀ। ਤੇ ਭੈਣ ਨਾਨਕੀ ਜੀ ਜਦੋਂ ਗਈ ਵੀ ਫੂਫਾ ਜੈ ਰਾਮ ਜੀ ਤੇ ਭੈਣ ਨਾਨਕੀ ਜੀ ਬਹੁਤ ਖੁਸ਼ ਹੋਏ, ਬਹੁਤ ਹਰਸ਼ ਆਏ ਵੀ ਮੇਰੇ ਵੀਰ ਘਰ ਵੀਰ ਦੇ ਘਰ ਪੁੱਤਰ ਪੈਦਾ ਹੋਇਆਗਾ। ਜਾ ਕੇ ਗਏ ਮਾਂ ਬੇਬੇ ਨਾਨਕੀ ਜੀ ਉੱਥੇ ਜਾ ਕੇ ਗੁਰੂ ਨਾਨਕ ਸਾਹਿਬ ਜੀ ਤੇਰ੍ਹਵੀਂ ਧੜੀ ਤੋਰ ਰਹੇ ਸੀਗੇ। ਬੇਬੇ ਨਾਨਕੀ ਜੀ ਨੇ ਆਖਿਆ ਵੀ ਵੀ ਵੀਰ ਤੇਰੇ ਘਰ ਪੁੱਤਰ ਹੋਇਆਗਾ। ਮਹਾਰਾਜ ਹਰਜੀ ਦੇ ਰੰਗ ਵਿੱਚ ਆਏ ਹੋਏ ਗੁਰੂ ਨਾਨਕ ਸਾਹਿਬ ਜੀ ਤੇਰਾਂ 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 ਦੀ ਧੜੀ ਨੂੰ, ਸੈਂਕੜੇ ਦੀ ਧੜੀ ਨੂੰ ਵੀ ਤੇਰਾਂ ਤੇਰਾਂ ਬੋਲਦਾ, ਨਵਾਂ ਨੀ ਤੁਲਾ, ਨਵਾਂ ਨੀ ਤੁਲਾਵਾ ਇਹ ਤੇਰਾਂ ਤੇਰਾਂ ਤੋਲਦਾ। ਸੈਂਕੜੇ ਤੇ ਤੇਰਾਂ ਤੇਰਾਂ ਕਰੀਏ ਮਹਾਰਾਜ। ਉਹ ਗਾਹਕ ਬਹੁਤ ਹੈਰਾਨ ਹੋਇਆ ਵੀ ਵੀ ਇਹ ਤਾਂ ਬੜਾ ਤਲਾਵਾ, ਵੀ ਇਹੋ ਜਿਹੇ ਤਲਾਵੇ ਤਾਂ ਰੋਜ਼ ਹੀ ਹੋਣਾ, ਵੀ ਸੈਂਕੜਿਆਂ ਦੀ ਘੜੀ ਨੂੰ ਵੀ ਤੇਰਾਂ ਤੇਰਾਂ ਤੋਲੀ ਜਾਂਦਾ। ਉਦੋਂ ਬਿੰਦੀ ਨਹੀਂ ਹੁੰਦੀ ਸੀ, ਮਤਲਬ ਕਿ ਤੇਰਾਂ ਤੇਰਾਂ ਬਾਬੇ ਨੇ ਤੇਰਾਂ ਤੇਰੇ ਕਹਿਤਾ। ਗੁਰੂ ਨਾਨਕ ਸਾਹਿਬ ਨੇ ਕਿਹਾ, ਇਸ ਬਾਲਕ ਦੀ ਉਮਰ ਲਮੇਰੀ, ਮੇਰੇ ਨਾਲੋਂ ਕਿਤੇ ਕਨੇਰੀ, ਸ਼ਾਦੀ ਨੀ ਸ਼ਾਦੀ ਨੀ ਕਰਨੀ ਇਸਨੇ, ਕਰਨਾ ਤੋਰਾ ਫੇਰਾ। ਤੇਰਾ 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 ਬੇਬੇ ਤੇਰਾ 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 ਤੇਰਾ।
ਹਰ ਜੀ ਦੇ ਰੰਗ ਚ ਆਏ ਹੋਏ ਗੁਰੂ ਨਾਨਕ ਸਾਹਿਬ ਜੀ ਤੇਰਾ ਤੇਰਾ ਬੋਲੀ ਗਏ। ਫਿਰ ਕੁਝ ਸਮਾਂ ਬਤੀਤ ਹੋਇਆ ਤੇ ਮਹਾਰਾਜ ਆਪਣੇ ਬਾਬਾ ਸ੍ਰੀ ਚੰਦ ਜੀ ਮਹਾਰਾਜ ਪੰਜ ਸਾਲਾਂ ਦੀ ਅਵਸਥਾ 'ਚ ਹੋਏ। ਬਚਪਨ ਆਇਆ, ਬਾਬਾ ਗੁਰੂ ਨਾਨਕ ਸਾਹਿਬ ਜੀ ਆਪਣੇ ਪਾਤਸ਼ਾਹ ਜੀ ਮੋਦੀਖਾਨੇ ਵਿੱਚ ਨੌਕਰੀ ਕਰਨ ਚਲੇ ਜਾਂਦੇ ਸੀਗੇ। ਨੌਕਰੀ ਕਰਨ ਗਏ ਤੇ ਆਪਣੇ ਮਾਤਾ ਸੁਲੱਖਣੀ ਜੀ ਤੇ ਬੇਬੇ ਨਾਨਕੀ ਜੀ ਘਰ ਵਿਖੇ ਆਪਣਾ ਕੋਈ ਕੰਮ ਕਰ ਰਹੇ ਸੀ, ਉਹਨਾਂ ਦਾ ਧਿਆਨ ਨਹੀਂ ਗਿਆ। ਕੋਈ ਸਾਧੂ ਇਹਨਾਂ ਦੇ ਦੁਆਰ ਤੇ ਆਇਆ, ਬਿਖਸ਼ਨਾਮ ਬਿਖਸ਼ਨਾਮ ਦੇਹੀ ਵੀ ਉਹਨਾਂ ਨੇ ਹੋਕਾ ਲਾਇਆ ਵੀ ਭਾਈ ਸਾਨੂੰ ਭਿੱਖਿਆ ਪਾਓ। ਤੇ ਵੀ ਬਾਬਾ ਸ੍ਰੀ ਚੰਦ ਜੀ ਨੇ ਨਿੱਕੇ ਨਿੱਕੇ ਹੱਥਾਂ ਨਾਲ ਛੋਲਿਆਂ ਦੀ ਬੋਰੀ ਨੂੰ ਜਾਂ ਵਾਢਾ ਲਾ ਲਿਆ, ਠੁਮਕ ਠੁਮਕ ਕਰ ਬਾਲਕ ਛੋਲੇ ਲਿਆ ਰਿਹਾ। ਵੀ ਛੋਲੇ ਨਿੱਕੇ ਜਿਹੇ ਹੱਥਾਂ ਨਾਲ ਬੋਰੀ ਨੂੰ ਵਾਢਾ ਲਾ ਲਿਆ ਤੇ ਨਿੱਕੇ ਨਿੱਕੇ ਪੈਰਾਂ ਨਾਲ ਚੱਲ ਕੇ ਆ ਰਹੇ ਨੇ। ਜਦੋਂ ਸਾਧੂ ਨੇ ਵੀ ਚਿੱਪੀ ਕਰੀ, ਜਦੋਂ ਬਾਬਾ ਜੀ ਨੇ ਬੁੱਕ ਪਾਏ ਮਤਲਬ ਕਿ ਤੇ ਚਿੱਪੀ ਛੋਲਿਆਂ ਤੋਂ ਮੋਤੀ ਬਾਲਕ ਬਣਾ ਰਿਹਾ, ਠੁਮਕ ਠੁਮਕ ਕਰ ਕੇ ਛੋਲੇ ਲਿਆ ਰਿਹਾ, ਛੋਲਿਆਂ ਤੋਂ ਮੋਤੀ ਬਾਲਕ ਬਣਾ ਰਿਹਾ। ਸਾਧੂ ਬੜਾ ਹੈਰਾਨ ਹੋਇਆ ਵੀ ਕਿੱਥੋਂ ਆ ਗਏ ਮੇਰੇ ਸ਼ਿਵ ਪਰਮਾਤਮਾ, ਵੀ ਇਹ ਤਾਂ ਸ਼ਿਵ ਪਰਮਾਤਮਾ ਭੋਲਾ ਭੰਡਾਰੀ ਇਹ ਕਿੱਥੋਂ ਆ ਗਿਆ, ਵੀ ਕੈਲਾਸ਼ਪਤੀ ਆ ਗਏ। ਮਸਤੀ ਚ ਸਾਧੂ ਸਾਧੂ ਮਤਲਬ ਝੂਮਦਾ ਫਿਰਦਾ, ਨੱਚਦਾ ਗਾਉਂਦਾ ਫਿਰਦਾ ਤੇ ਉਹ ਕਹਿੰਦਾ ਨਗਰੀ ਦੇ ਲੋਕਾਂ ਨੂੰ ਸੰਦੇਸ਼ ਦਿੰਦਾ ਵੀ ਤੁਹਾਡੇ ਨਗਰੀ ਦੇ ਲੋਕੋ, ਤੁਹਾਡੇ ਤਾਂ ਵੀ ਰੱਬ ਆਇਆ ਬੈਠਾ ਗਾ, ਦਰਸ਼ਨ ਕਰ ਲਓ, ਆਪਣਾ ਮਨੁੱਖਾ ਜੀਵਨ ਸਫਲ ਕਰ ਲਓ। ਮੋਤੀ ਵੰਡਦਾ ਫਿਰਦਾ ਤੇ ਆਪਣੇ ਵੀ ਬਚਨ ਦੱਸੀ ਜਾਂਦਾਗਾ ਲੋਕਾਂ ਨੂੰ। ਤੇ ਮਾਤਾ ਨਾਨਕੀ ਜੀ, ਬੇਬੇ ਨਾਨਕੀ ਜੀ ਪਿੱਛੇ ਪਿੱਛੇ ਆ ਰਹੇ ਸੀਗੇ ਤੇ ਉਹਨਾਂ ਨੇ ਦੇਖਿਆ ਵੀ ਮੇਰੇ ਵੀਰ ਤਾਂ ਖੁਦ ਖੁਦਾ ਹੈ ਹੀ, ਜੋ ਇਹ ਬਾਲਕ ਵੀ ਹੈ ਇਹ ਵੀ ਖੁਦਾ ਦਾ ਰੂਪ ਹੀ ਹੈ। ਸੋ ਬਾਬਾ ਜੀ ਥੋੜੇ ਹੋਰ ਵੱਡੇ ਹੋਏ, ਬਾਬਾ ਜੀ ਜੰਗਲਾਂ ਵਿੱਚ ਤਪ ਕਰਨ ਚਲੇ ਜਾਂਦੇ। ਬਾਬਾ ਜੀ ਦੇ ਆਲੇ ਦੁਆਲੇ ਸ਼ੇਰ, ਚੀਤੇ, ਬਘਿਆੜ, ਜੰਗਲੀ ਮਤਲਬ ਕਿ ਭਿਆਨਕ ਜੀਵ, ਮਾਸਾਹਾਰੀ ਜੀਵ ਬਾਬਾ ਜੀ ਦੇ ਆਲੇ ਦੁਆਲੇ ਬੈਠੇ ਰਹਿੰਦੇ, ਕੁਛ ਨਹੀਂ ਕਹਿੰਦੇ ਬਾਬਾ ਜੀ ਨੂੰ।
ਹੈਂ? ਪੰਜਾਬ ਸਿੰਘ ਮੈਂ ਹੈ ਪੰਦਰਾਂ ਸੌ
ਤੇ ਬਾਬਾ ਜੀ ਆਪਣੇ ਮਤਲਬ ਕਿ ਜਦੋਂ ਗੁਰੂ ਨਾਨਕ ਸਾਹਿਬ ਬਾਬਾ ਨਾਨਕ ਉਦਾਸੀ ਭੇਖ ਉਤਾਰਾ, ਨੀਲ ਵਸਤਰ ਪਹਿਰੇ ਮੱਕੇ ਗਿਆ। ਫਿਰ ਬਾਬਾ ਵੀ ਜਦੋਂ ਉਦਾਸੀਆਂ ਕਰਕੇ ਮਹਾਰਾਜ ਜੀ
ਇੱਕ ਆ ਵੀ ਆਪਣੇ ਉਹ ਕੱਢਣਾ ਯਾਰ, ਜਮੀ ਖਦਸ਼ਾ ਹਾਲਤ ਹੋਈ ਫਿਰਦੀ ਹੈ।
ਵਸਤਰ ਨੀ ਵਸਤਰ ਉਦਾਸੀ ਭੇਖ ਉਤਾਰਾ, ਮੰਜੀ ਪਰ ਬੈਠ ਕੀਆ ਪਸਾਰਾ।
ਨਵਾਂ ਕੱਢ ਯਾਰ ਇਹਨੂੰ ਚੰਗਾ ਕੱਢ ਲਈ ਹੈ
ਗੁਰੂ ਨਾਨਕ ਸਾਹਿਬ ਜੀ ਨੇ ਬੈਠ ਕੇ ਮੰਜੀ ਤੇ ਪਸਾਰਾ ਕੀਤਾ ਤੇ ਮਤਲਬ ਕਿ ਉਦਾਸੀ ਭੇਖ ਬਾਬਾ ਸ੍ਰੀ ਚੰਦ ਜੀ ਨੂੰ ਦੇਤਾ।
ਕੱਲ ਨੂੰ ਕੱਢ ਲਈ ਫਿਰ ਮੈਂ ਇੱਥੇ ਲੱਗਣਾ
ਤੇ ਉਹਨਾਂ ਨੇ ਮਤਲਬ ਕਿ ਇੰਨੀਆਂ ਰਹਿਮਤਾਂ ਬਖਸ਼ੀਆਂ, ਇੰਨੀਆਂ ਬਖਸ਼ਿਸ਼ਾਂ ਬਖਸ਼ੀਆਂ ਸ੍ਰੀ ਚੰਦ ਜੀ ਨੂੰ। ਉਦਾਸੀ ਭੇਖ ਦਾ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਲਿਬਾਸ ਉਦਾਸੀਆਂ ਵਾਲੇ ਸੀਗਾ, ਉਹਨਾਂ ਨੇ ਵੀ ਭੇਖ ਬਾਬਾ ਜੀ ਨੂੰ ਦੇਤਾ।
ਉੱਤੇ ਨਹੀਂ ਹੋਣੇ, ਉੱਤੇ ਲੈ ਲਾ।
ਉਦਾਸੀ ਭੇਖ ਦੀ ਜਿਹੜੀ ਇਹ ਪਰੰਪਰਾ ਧੰਨ ਧੰਨ ਬਾਬਾ ਸ੍ਰੀ ਚੰਦ ਸਾਹਿਬ ਜੀ ਮਹਾਰਾਜ ਜੀ ਨੇ ਚਲਾਈ ਆ।
ਨਾ ਹੈ ਮੇਰੇ ਕੋਲ ਤਾਂ ਯਾਰ, ਮੇਰੇ ਕੋਲ ਤਾਂ ਪੰਜ ਸੌ ਹੀ ਹੈ।
ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਚੱਲੀ ਹੈ ਪਰੰਪਰਾ, ਕੋਈ ਅੱਡ ਨਹੀਂ। ਜਿਨ੍ਹਾਂ ਦਾ ਵਿਰੋਧ ਕੀਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਪੰਚਮ ਪਾਤਸ਼ਾਹ ਜੀ ਨੇ ਪ੍ਰਤੱਖ ਹੋ ਕੇ ਕੀਤਾ ਗਾ। ਧੀਰ ਮੱਲੀਆਂ ਦਾ ਵਿਰੋਧ ਕੀਤਾ, ਰਾਮ ਰਾਏ ਦਾ ਵਿਰੋਧ ਕੀਤਾ, ਪ੍ਰਿਥੀ ਚੰਦ ਦਾ ਵਿਰੋਧ ਕੀਤਾ ਤੇ ਆਪਣੇ ਉਹ ਰਹਿਤਨਾਮੇ 'ਚ ਦਰਜ ਆ।
ਆਹ ਆਹ ਹੈ
ਪ੍ਰਿਥੀਆ ਚੰਦ ਸੀਗਾ ਜਿਹੜਾ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਬਰਾਬਰ ਤਖਤ ਸਿੰਘਾਸਣ ਲਾ ਕੇ ਬੈਠਣ ਲੱਗਾ, ਚੌਰ ਛਤਰ ਲਾ ਲਿਆ ਉਹਨੇ, ਫਿਰ ਉਦੋਂ ਕੋਈ ਨਹੀਂ ਬੋਲਿਆ। ਸ੍ਰੀ ਚੰਦ ਭਗਵਾਨ ਬੋਲੇ ਵੀ ਤੈਨੂੰ ਇਹ ਗੱਦੀ ਨਹੀਂ ਮਿਲ ਸਕਦੀ, ਇਹ ਗੱਦੀ ਗੁਰੂ ਰਾਮਦਾਸ ਪਾਤਸ਼ਾਹ ਜੀ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਦੇ ਕੇ ਗਏ ਨੇ, ਵੀ ਇਹ ਤੈਨੂੰ ਵੱਡੇ ਭਰਾ ਵਾਲੀ ਗੱਦੀ ਜ਼ਰੂਰ ਮਿਲ ਸਕਦੀ ਆ, ਵੀ ਇਹ ਗੁਰੂ ਗੁਰਤਾ ਗੱਦੀ ਨਹੀਂ ਮਿਲ ਸਕਦੀ। ਵੀ ਬਾਬਾ ਸ੍ਰੀ ਚੰਦ ਜੀ ਨੇ ਆਵਾਜ਼ ਉਠਾਈ ਸੀ ਉਸ ਸਮੇਂ। ਅੱਜ ਮੂਰਖ ਲੋਕ ਉਹਨਾਂ ਨੂੰ ਮਾੜਾ ਕਹਿ ਰਹੇ ਨੇ। ਤੇ ਬਾਬਾ ਸ੍ਰੀ ਚੰਦ ਜੀ ਜੰਗਲਾਂ ਵਿੱਚ ਚਲੇ ਜਾਂਦੇ। ਇੱਕ ਹਾਥੀ ਗੱਜ, ਗੱਜ ਕਹਿੰਦੇ ਨੇ ਹਾਥੀ ਨੂੰ, ਉਹ ਆਇਆ ਬਾਬਾ ਜੀ ਦੇ ਦੁਆਰੇ ਤੇ। ਉਹ ਗੱਜ ਨੂੰ ਆਪਣੇ ਪੂਰਬਲੇ ਕਰਮਾਂ ਦਾ ਗਿਆਨ ਸੀਗਾ। ਪੂਰਬਲੇ ਕਰਮ ਜਬ ਪ੍ਰਗਟਿਓ ਭੇਟੋ ਪੁਰਖ ਰਸਕ ਬੈਰਾਗੀ। ਇਹ ਆਪਣੇ ਆਉਂਦਾ ਧਨਾਸਰੀ ਰਾਗ ਚ, ਪੂਰਬਲੇ ਕਰਮ ਕਿਰਤ ਜਬ ਪ੍ਰਗਟਿਓ ਭੇਟੋ ਪੁਰਖ ਰਸਕ ਬੈਰਾਗੀ। ਵੀ ਜਦੋਂ ਆਪਣੇ ਪੂਰਬਲੇ ਕਰਮ ਅੰਕਰ ਹੁੰਦੇ ਆ, ਪੂਰਬਲੇ ਕਰਮ ਅੰਕਰ ਜਬ ਹੋਏ ਤਾਂ ਭੇਟੋ ਪੁਰਖ, ਵੀ ਚੰਗੇ ਮਹਾਂਪੁਰਸ਼ਾਂ ਦਾ ਆਪਾਂ ਨਾਲ ਸੰਗ ਹੋ ਜਾਂਦਾ ਗਾ। ਉਹ ਗੱਜ ਨੂੰ ਆਪਣੇ ਪਿਛਲੇ ਜਨਮਾਂ ਦਾ ਕੋਈ ਯਾਦ ਸੀਗਾ, ਮਤਲਬ ਕਿ ਗਾਜ ਆ ਕੇ ਫੁੱਲ ਫਲਾਂ ਦੀ ਟਾਹਣੀ ਬਾਬਾ ਸ੍ਰੀ ਚੰਦ ਦੇ ਚਰਨਾਂ ਤੇ ਰੱਖਤੀ। ਗਾਜ ਫਲਾਂ ਦੀ ਟਾਹਣੀ ਸੰਤਾਂ ਨੂੰ ਸ੍ਰੀ ਚੰਦ ਜੀ ਨੂੰ ਚੜਾ ਰਿਹਾ ਵੀ ਮੈਂ ਤਾਂ ਵੀ ਭਗਵਾਨ ਜੀ ਵੀ ਮੈਨੂੰ ਅੱਜ ਮਾਫ ਕਰੋ, ਵੀ ਮੈਂ ਸੰਤਾਂ ਦਾ ਦੋਖੀ, ਵੀ ਸੰਤਾਂ ਦੀ ਮੈਥੋਂ ਹੋ ਗਈ ਨਿੰਦਿਆ, ਵੀ ਸੰਤਾਂ ਨੇ ਮੈਨੂੰ ਕਹਿੰਦਾ ਵੀ ਜਾ ਪੇਟ ਦਾ ਵੀ ਤੂੰ ਤਾਂ ਹਾਥੀ ਬਣ ਜਾ। ਕਹਿੰਦਾ ਮੈਂ ਉਦੋਂ ਦਾ ਭਟਕਦਾ ਫਿਰਦਾ ਮੈਂ ਹਾਥੀ ਬਣ ਗਿਆ। ਕਿਉਂਕਿ ਸੰਤ ਕਾ ਇੱਕ ਇੱਕ ਸਾਧ ਬਚਨ ਅਟਲਾਤਾ, ਜਿਹੜੇ ਸੰਤਾਂ ਦੇ ਬਚਨ ਆ ਐਵੇਂ ਨਹੀਂ ਹੁੰਦੇ। ਸਾਧ ਕੇ ਬਚਨ ਅਮੁੱਲੀ ਲਾਲੇ ਰਤਨ, ਵੀ ਇਹ ਤਾਂ ਲਾਲ ਆ, ਰਤਨ ਆ ਇਹ ਤਾਂ ਜਿਹੜੇ ਸੰਤਾਂ ਦੇ ਬਚਨ ਆ। ਸੰਤ ਕਾ ਬਚਨ ਕਮਾਵਤ ਜੋ ਕਮਾਵਤ ਉਸਕਾ ਹੋਏ ਉਧਾਰ, ਜਿਹੜਾ ਸੰਤਾਂ ਦਾ ਬਚਨ ਕਮਾ ਲੈਂਦਾ ਉਹਦਾ ਉਧਾਰ ਹੋ ਜਾਂਦਾ ਗਾ। ਸੋ ਉਹ ਕਹਿੰਦਾ ਵੀ ਭਗਵਾਨ ਮੇਰੀ ਹੁਣ ਬਹੁਤ ਹੋ ਗਈ, ਵੀ ਹੁਣ ਮੈਨੂੰ ਸਮਾਂ ਕਰੋ, ਖਿਮਾ ਕਰੋ ਮੈਨੂੰ। ਤੇ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੋ ਸੀਗੇ ਇੰਨੇ ਦਿਆਲੂ ਕਿਰਪਾਲੂ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ, ਉਹਨਾਂ ਨੇ ਉਹਨਾਂ ਨੂੰ ਜਾ ਕੇ ਮਾਫ ਕਰਤਾ। ਆਪਾਂ ਵੀ ਜੇਕਰ ਉਹਨਾਂ ਦੀ ਸ਼ਰਨ 'ਚ ਜਾ ਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ 'ਚ ਜਾ ਕੇ, ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੀ ਦੀ ਸ਼ਰਨ 'ਚ ਜਾ ਕੇ ਕਹੀਏ ਵੀ ਹੇ ਭਗਵਾਨ ਬਹੁਤ ਹੋ ਗਿਆ, ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸ਼ਨ ਦੇਖੇ। ਵੀ ਹੁਣ ਤਾਂ ਬਹੁਤ ਹੀ ਹੋ ਗਏ, ਬਹੁਤ ਹੀ ਜਨਮ ਹੋ ਗਏ ਵੀ ਅਸੀਂ ਵਿਛਰੇ ਸੀਗੇ, ਹੁਣ ਤੇਰੇ ਨਾਲ ਇਹੀ ਮਿਲਣ ਦੀ ਵਾਰੀ ਹੈ, ਵੀ ਹੁਣ ਸਾਨੂੰ ਵਿਛੋੜ ਨਾ, ਵੀ ਹੁਣ ਸਾਨੂੰ ਆਪਣੇ ਨਾਲ ਰਲਾ ਲਾ ਪ੍ਰਭੂ, ਆਤਮਾ ਤੇ ਪ੍ਰਮਾਤਮਾ ਦਾ ਮੇਲ ਹੋ ਜੇ, ਇਹੀ ਮਨੁੱਖੇ ਜਨਮ ਦਾ ਮਨੋਰਥ ਹੈ। ਭਗਵਾਨ ਸ੍ਰੀ ਚੰਦ ਨੇ ਦਿਆਲੂ ਕਿਰਪਾਲੂ ਮਹਾਰਾਜ ਮੇਰੇ ਸੱਚੇ ਪਾਤਸ਼ਾਹ ਮੇਰੇ ਗਰੀਬ ਨਵਾਜ਼, ਉਹਨਾਂ ਨੇ ਹਾਥੀ ਨੂੰ ਮੁਕਤ ਕਰਤਾ, ਬੈਕੁੰਠ ਦਾ ਵਾਸੀ ਬਣਾਤਾ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੀ ਨੇ। ਸੋ ਫਿਰ ਆਪਣੇ ਮਤਲਬ ਗੁਰੂ ਅੰਗਦ ਸਾਹਿਬ ਜੀ ਸ੍ਰੀ ਚੰਦ ਸਾਹਿਬ ਜੀ ਨੂੰ ਮਿਲਣਗੇ, ਸ੍ਰੀ ਗੁਰੂ ਅਮਰਦਾਸ ਜੀ ਸਾਹਿਬ ਮਿਲਣਗੇ, ਸ੍ਰੀ ਗੁਰੂ ਸੋਢੀ ਪਾਤਸ਼ਾਹ ਜੀ। ਇਹ ਕਥਾ ਬਹੁਤ ਪ੍ਰਚਲਿਤ ਆ। ਗੁਰੂ ਰਾਮਦਾਸ ਜੀ ਮਹਾਰਾਜ ਦਾ ਦਾੜਾ ਬਹੁਤ ਲੰਮਾ ਪ੍ਰਕਾਸ਼ ਸੀਗਾ। ਗੁਰੂ ਸ੍ਰੀ ਚੰਦ ਭਗਵਾਨ ਜੀ ਆ ਗਏ, ਮਤਲਬ ਕਿ ਬਾਬਾ ਗੁਰੂ ਰਾਮਦਾਸ ਪਾਤਸ਼ਾਹ ਅੰਮ੍ਰਿਤਸਰ ਸਾਹਿਬ ਦਰਬਾਰ ਲੱਗਿਆ ਹੋਇਆ ਸੀ, ਕੀਰਤਨ ਚੱਲੀ ਜਾਂਦਾ ਸੀ। ਆ ਕੇ ਕਹਿੰਦੇ ਵੀ ਵੀ ਹਾਂ ਵੀ ਕੌਣ ਆ ਵੀ ਗੁਰੂ ਨਾਨਕ ਦੀ ਗੱਦੀ ਤੇ ਕੌਣ ਵਿਰਾਜਮਾਨ ਆ? ਵੀ ਗੁਰੂ ਰਾਮਦਾਸ ਤੂੰ ਹੀ ਆ। ਗੁਰੂ ਰਾਮਦਾਸ ਜੀ ਇੰਨੇ ਨਿਮਰਤਾ ਵਾਲੇ ਸੀ, ਕਹਿੰਦੇ ਹਾਂਜੀ ਮਹਾਰਾਜ ਵੀ ਅਸੀਂ ਗੁਰੂ ਰਾਮਦਾਸ ਆ, ਵੀ ਦਾਸ ਨੂੰ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ, ਲੋਕ ਕਹਿੰਦੇ ਆ। ਕਹਿੰਦਾ ਵੀ ਹਾਂ ਵੀ ਇੰਨਾ ਦਾੜਾ ਕਿਉਂ ਲੰਬਾ ਵਧਾਇਆ? ਗੁਰੂ ਰਾਮਦਾਸ ਮਹਾਰਾਜ ਜੀ ਦੇ ਬਚਨ ਸੁਣਿਓ ਤੁਸੀਂ ਵੀ ਹੇ ਮਹਾਰਾਜ, ਤੁਹਾਡੇ ਵਰਗੇ ਸਾਧੂ ਮਹਾਂਪੁਰਸ਼ਾਂ, ਬੰਦਗੀ ਵਾਲੇ ਮਹਾਂਪੁਰਸ਼ਾਂ ਦੇ ਚਰਨ ਸਾਫ਼ ਕਰਨ ਨੂੰ ਅਸੀਂ ਦਾੜਾ ਐਡਾ ਵੱਡਾ ਪ੍ਰਕਾਸ਼ ਕੀਤਾ ਗਿਆ। ਬਾਬਾ ਸ੍ਰੀ ਚੰਦ ਜੀ ਮਹਾਰਾਜ ਕਹਿੰਦੇ ਵੀ ਵੀ ਗੁਰੂ ਰਾਮਦਾਸ ਤੁਸੀਂ ਧੰਨ ਹੋ, ਸੱਚਮੁੱਚ ਹੀ ਤੁਸੀਂ ਧੰਨ ਹੋ, ਵੀ ਜੋ ਸਾਡੇ ਪਿਤਾ ਗੁਰੂ ਨਾਨਕ ਦੇਵ ਜੀ ਕੋਲੇ ਸੀ ਉਹ ਤਾਂ ਤੁਹਾਡੇ ਕੋਲੇ ਹੈ, ਕਿਉਂਕਿ ਤੁਹਾਡੀ ਉਹਨਾਂ ਦੀ ਜੋਤ ਤੁਹਾਡੇ ਅੰਦਰ ਵਰਤ ਰਹੀ ਹੈ, ਪਰ ਜਿਹੜਾ ਸਾਡੀ ਬੰਦਗੀ ਕਮਾਈ ਸੀ ਤੁਸੀਂ ਤਾਂ ਉਹ ਵੀ ਲੈ ਗਏ, ਤੁਸੀਂ ਸਾਡਾ ਘਰ ਲੁੱਟ ਲਿਆ ਪਾਤਸ਼ਾਹ। ਐਨੇ ਨਿਮਰ ਸੀ ਆਪਣੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ। ਫਿਰ ਆਪਣੇ ਗੁਰੂ ਅਰਜਨ ਸਾਹਿਬ ਜੀ ਪੰਜ ਮਹੀਨੇ ਸਤਾਈ ਦਿਨ ਫਿਰ ਬਾਠ ਸਾਹਿਬ ਦੀ ਧਰਤੀ ਤੇ ਮਿਲਣਗੇ। ਆਪਣੇ ਛੇਵੇਂ ਪਾਤਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮਿਲਣਗੇ।
ਦੇਖੀ ਯਾਰ ਆਪਣਾ।
ਚਾਰ ਧੂਣਿਆਂ ਦੀ ਸ਼ੁਰੂਆਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲਵਾਈ। ਚਾਰ ਧੂਣੇ ਜਿਹੜੇ ਉਦਾਸੀ ਮਹਾਂਪੁਰਸ਼ ਸੀ, ਇਹ ਮਤਲਬ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਕਰਦੇ ਡੇਰਿਆਂ 'ਚ ਸੰਗਤ ਨੂੰ, ਲੋਕਾਂ ਨੂੰ ਜੋੜਦੇ, ਸੇਵਾ ਤੇ ਸਿਮਰਨ ਕਰਵਾਉਂਦੇ, ਆਪ ਕਰਦੇ, ਜਨ ਪਰਉਪਕਾਰੀ ਆਏ। ਜਿਹੜੇ ਸਾਧੂ ਸੰਤ ਹੈ ਪਰਉਪਕਾਰ ਵਾਸਤੇ ਆਉਂਦੇ ਆ, ਇਹਨਾਂ ਸਰੀਰ ਪਰਉਪਕਾਰ ਵਾਸਤੇ ਹੈ, ਮਤਲਬ ਵੀ ਪਰਉਪਕਾਰ ਹੀ ਕਰਦੇ ਇਹ, ਕਿਸੇ ਦਾ ਭਲਾ, ਸਭ ਦਾ ਭਲਾ ਮੰਨਦੇ, ਕਿਸੇ ਦਾ ਬੁਰਾ ਨਹੀਂ ਲੋਚਦੇ ਲੋਚਦੇ। ਇਹ ਮਹਾਂਪੁਰਸ਼ ਸੀਗੇ, ਜਦੋਂ ਆਪਣੇ ਸਿੱਖ ਮਤਲਬ ਜੰਗਲਾਂ 'ਚ ਚਲੇ ਜਾਂਦੇ ਸੀ, ਆਪਣੇ ਘੱਲੂਘਾਰੇ ਹੋਏ ਆ, ਉਦੋਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ, ਗੁਟਕਾ ਸਾਹਿਬ, ਬਾਣੀ ਦੀ ਸੇਵਾ ਸਾਂਭ ਸੰਭਾਲ, ਸਰੋਵਰਾਂ ਦੀ ਸੇਵਾ ਸਾਂਭ ਸੰਭਾਲ ਇਹਨਾਂ ਉਦਾਸੀ ਮਹਾਂਪੁਰਸ਼ਾਂ ਦੇ ਸਿਰ ਜਿੰਮੇ ਹੋਈ। ਇਹਨਾਂ ਨੇ ਸੇਵਾ ਤੇ ਸਿਮਰਨ ਕੀਤੀ। ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਹਰਿਮੰਦਰ ਸਾਹਿਬ ਜਦੋਂ ਮਤਲਬ ਕਿ ਵੀ ਸਰੂਪਾਂ ਦੀ, ਮਹਾਰਾਜ ਦੇ ਸਰੂਪਾਂ ਦੀ ਸੇਵਾ ਸੰਭਾਲ ਕੀਤੀ ਤੇ ਸਰੋਵਰਾਂ ਦੀ ਵੀ ਸੇਵਾ ਸੰਭਾਲ ਕੀਤੀ, ਇਹ ਉਦਾਸੀ ਮਹਾਂਪੁਰਸ਼ ਹੀ ਸੀ। ਸੋ ਵੀ ਮਹਾਂਪੁਰਸ਼ਾਂ ਦਾ ਹੁਣ ਆਗਾਜ਼ ਦਿਹਾੜਾ ਆ ਰਿਹਾ ਇੱਕ ਸਤੰਬਰ, ਬਹੁਤ ਹੀ ਨਜ਼ਦੀਕ, ਆਪਣੇ ਮਾਂਡੀ ਸਾਹਿਬ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ। ਆਪ ਸਭ ਸੰਗਤ ਨੂੰ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ, ਆਗਾਜ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਆਪ ਸਭ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣ। ਸੋ ਇਹੀ ਬੇਨਤੀ ਕਰਾਂਗਾ ਮੈਂ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਅੱਗੇ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਅੱਗੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਕਿ ਆਪਾਂ ਨੂੰ ਸਾਰਿਆਂ ਨੂੰ ਨਾਮ ਦੀ ਦਾਤ ਬਖਸ਼ਿਸ਼ ਕਰਨ, ਸੇਵਾ ਸਿਮਰਨ ਬਖਸ਼ਣ, ਤਾਂ ਜੋ ਆਪਣਾ ਜਿਹੜਾ ਮਨੁੱਖਾ ਜਨਮ ਆ ਸਫਲ ਹੋ ਸਕੇ। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਸਾਹਿਬ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹੋ ਭੇਖ ਭਗਵਾਨ, ਜੈ ਹੋ ਭੇਖ ਭਗਵਾਨ। ਨਾਰਾਇਣ ਨਾਰਾਇਣ ਨਾਰਾਇਣ।
ਛੇ ਚਾਰ ਬਾਈ ਦਾ।
ਵਾਹਿਗੁਰੂ।